ਸ਼ੱਡ ਦਾ ਇਰਗੜੀ ਰੈੱਡ ਬੁੱਲ ਛੱਡ ਪੀਲਾ ਹੋਲਾ ਤਗੜੀ ਹੌਲਾ ਹੌਲਾ ਹੁੰਦੀ ਹਣੀ ਜਦੋਂ ਖੋਲਦਾ ਸਨੈਪ ਨਾਮ ਕਰਕੇ ਸਰਚ ਮੈਨੂੰ ਕਰਦੀਆਂ ਐੜ ਐੜ ਕਰਦਾ ਨਹੀਂ ਯੂਜ਼ ਜਦੋਂ ਗੀਤ ਕੱਢਦਾ ਜਦੋਂ ਗੀਤ ਕੱਢਦਾ ਤੇ ਰੱਬ ਪਾਣੀ ਛੱਡਦਾ ਰੱਬ ਪਾਣੀ ਛੱਡਦਾ ਤੇ ਪਾਣਾ ਲਾਗੇ ਮਿੱਠਾ ਬਿਨਾ ਚੰਦੀ ਗੜੋਂ ਪਿੰਡ ਦੇ ਰਾਠੀ ਕਾ ਬਿਨਾ ਫੀਮ ਦੇ ਮੈਂ ਥੋੜਕ ਪਰਾਂ ਠੀਕਾ ਚੀਮਾ ਵਈਵਾਗ ਤੂੰ ਚੀਮਾ ਵਈਵਾਗ ਤੂੰ ਪਰਾਂ ਠੀਕਾ ਕਿਸ਼ੀ ਸੋਨਮ ਨੇ ਲਾਏ ਮੇਰੇ ਨਾਲ ਕੁੜੀ ਨਹੀਂ ਮhenga ਪਹਿਣਾ ਹੱਸਣਾ ਤੇ ਮੀਡੀਆ ਨੇ ਪੰਜ ਨੂੰ ਪੰਜਾਹ ਦੱਸਣ ਮੇਰੇ ਨਾਲ ਫੋਟੋ ਤੱਕ ਰੋ ਕਰਦੀ ਬਾਟਰ ਤੇ ਪਹਿਣਾ ਜਵਾਬ ਦੱਸਣ